ਲਓ ਬਾਪੂ ਜੀ, ਇਹ ਚਾਬੀਆਂ ਤੁਹਾਡੀਆਂ ਨੇ, ਮੋਟਰਾਂ ਦੀ ਵੀ ਤੁਹਾਡੇ ਕੋਲ ਨੇ। ਆ ਸਕਾਰਪੀਓ ਗੱਡੀ ਆ, ਜਦੋਂ ਜਿੱਥੇ ਵੀ ਆਣਾ ਜਾਣਾ ਹੋਵੇ, 10-20 ਕਿਸਾਨ ਆਉਂਦੇ ਨੇ, ਕੋਈ ਫਰੀਦਕੋਟ ਤੋਂ, ਕੋਈ ਮੁਕਤਸਰ ਤੋਂ, ਕੋਈ ਸਿੱਧੂਪੁਰ ਸਾਹਿਬ ਵਾਲੇ, ਕੋਈ ਡੱਲੇਵਾਲ ਸਾਹਿਬ ਵਾਲੇ, ਕੋਈ ਛੱਡ ਕੇ ਆਣੇ ਨੇ, ਲੈ ਕੇ ਆਣੇ ਨੇ ਬੱਸ ਸਟੈਂਡ ਤੋਂ। ਇਹ ਤੁਹਾਡੀ ਗੱਡੀ ਹੈ, ਤੁਹਾਡੀ ਚਾਬੀ ਹੈ, ਮੈਂ ਤੁਹਾਡਾ ਪੁੱਤ ਹਾਂ, ਕਿਸਾਨਾਂ ਦਾ ਪੁੱਤ ਹਾਂ।
ਠੀਕ ਹੈ ਜੀ, ਧੰਨਵਾਦ ਜੀ ਬਿੰਦਰ ਸਿੰਘ ਜੀ। ਇਹਦਾ ਪੰਪ ਹੈ ਜੀ, ਇਹਦੀ ਗੱਡੀ ਹੈ, ਇਹਨੇ ਸਾਨੂੰ ਆਉਣ ਜਾਣ ਨੂੰ ਸਮਰੱਥ ਕਰੀ ਹੈ। ਖਨੌਰੀ ਜਾਣਾ, ਪਾਤੜੀ ਜਾਣਾ, ਗੱਡੀ ਫ੍ਰੀ ਹੈ ਜਾਣ ਆਉਣ ਨੂੰ।
ਆਪ ਤੇਲ ਪਾ ਲਿਆ ਕਰੋ, ਹਿਸਾਬ ਕਿਤਾਬ ਦੇਣਾ ਉਹ ਦੇ ਦੇ ਕਰੋ, ਨਹੀਂ ਕੋਈ ਲੋੜ ਨਹੀਂ ਤੁਹਾਡਾ ਜੀ।
ਸਾਡੇ ਕਿਸਾਨਾਂ ਨੇ ਆਉਣਾ ਜਾਣਾ ਹੋਵੇ, ਅਸੀਂ ਇਹਦਾ ਬਹੁਤ ਧੰਨਵਾਦ ਕਰਦੇ ਹਾਂ ਬਿੰਦਰ ਬਾਈ ਦਾ, ਜਿਹੜਾ ਕਿਸਾਨਾਂ ਦੀ ਮਦਦ ਕਰਦਾ ਜੀ।
ਬਾਪੂ ਜੀ, ਆਰਾਮ ਨਾਲ ਜਾਣਾ, ਆਰਾਮ ਨਾਲ ਸਾਰਿਆਂ ਨੇ, ਕੋਈ ਕਾਹਲੀ ਨਹੀਂ ਕਰਨੀ ਕਿਸੇ ਨੇ।
ਠੀਕ ਹੈ ਜੀ,
ਆਪਣੀ ਗੱਡੀ ਆ, ਆਪਦਾ ਪੰਪ ਆ, ਤੇਲ ਪਵਾ ਕੇ ਲੈ ਜਾਇਆ ਕਰੋ। ਜਿੰਨੇ ਬੰਦੇ ਬੱਸ ਸਟੈਂਡ ਤੇ ਛੱਡ ਕੇ ਆਣੇ ਨੇ, ਕਿਸੇ ਨੇ ਫਰੀਦਕੋਟ ਜਾਣਾ ਹੋਵੇ, ਕਿਸੇ ਨੂੰ ਐਮਰਜੈਂਸੀ ਹੋਵੇ, ਆਰਾਮ ਨਾਲ ਜਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ।
ਤੇਲ ਕਿਵੇਂ ਫਰੀ ਪਾਉਂਦੇ ਆ?
ਹਾਂਜੀ, ਸਤਿ ਸ੍ਰੀ ਅਕਾਲ ਜੀ ਬਜ਼ੁਰਗੋ। ਜਾਇਆ ਜੀ ਖਨੌਰੀ, ਕੋਈ ਦਿੱਕਤ ਤਾਂ ਨਹੀਂ ਹੋਈ ਰਸਤੇ?
ਨਹੀਂ ਜੀ, ਨਹੀਂ, ਖਨੌਰੀ ਨਾ ਨਾ, ਕੋਈ ਨਹੀਂ ਬੁਲਾਇਆ।
ਕਿਸੇ ਪੁਲਿਸ ਪਾਲਸ ਵਾਲਿਆਂ ਨੇ ਤੰਗ ਕੀਤਾ ਹੋਵੇ, ਕੋਈ ਹੋਰ ਕਿਸੇ ਚੀਜ਼ ਦੀ ਲੋੜ ਹੋਵੇ?
ਕਿਸੇ ਤੰਗ ਨਹੀਂ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਸ ਬਸ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਓਕੇ, ਹੋਰ ਕਿਸੇ ਸੇਵਾ ਦੀ ਲੋੜ ਹੋਵੇ ਦੱਸਿਓ ਜੀ।
ਬਸ ਜੀ, ਬਹੁਤ ਬਹੁਤ ਇੰਨੀ ਮਿਹਰਬਾਨੀ, ਮਾਲਕ ਦੀ ਕਿਰਪਾ ਹੈ, ਇੰਨਾ ਮੋਹ ਪਿਆਰੀ ਬਹੁਤ ਭਰਾਵਾਂ ਦਾ ਸਹਿਯੋਗ ਮਿਲੀ ਜਾਂਦਾ ਜੀ।
ਗੁਰੂ ਭਲਾ ਕਰੇ। ਬਸ ਉਹਦੀ, ਹਾਂ, ਇੰਨਾ ਹੀ ਬੜਾ, ਬੜੀ ਕਿਰਪਾ ਹੈ ਮਹਾਰਾਜ ਤੁਹਾਨੂੰ, ਬਲਵਿੰਦਰ ਸਿੰਘ।
ਧੰਨਵਾਦ ਬਿੰਦਰ ਸਿੰਘ ਤੁਹਾਡਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ।
ਕਿ ਜੀ ਅਸੀਂ ਵੀ ਤੁਹਾਡੇ ਬੱਚੇ ਹਾਂ ਜੀ, ਕਿਸਾਨਾਂ ਦੇ ਪੁੱਤ ਹਾਂ।
ਇੰਨਾ ਕੁ ਬਖਸ਼ਿਆ।
ਹਾਂਜੀ, ਚੜ੍ਹਦੀ ਕਲਾ।
ਬਾਪੂ ਜੀ, ਪੰਪ ਤੁਹਾਡਾ, ਦਿੱਲੀ ਤੱਕ ਜਾਣਾ, ਤੇਲ ਕੇ ਭਰ ਭਰ ਕੇ ਲੈ ਜੇ ਕਰੋ ਉੱਥੇ।
ਠੀਕ ਹੈ ਜੀ।
ਪਾਓ ਜੀ ਆਪੇ,
ਆਪ ਪਾਏ ਕਰੋ, ਆਪ ਗੱਲਾਂ ਮੈਂ ਪੈਸੇ ਪਾਣੇ ਹੋ ਪਾ ਦੇ ਕਰੋ, ਨਹੀਂ ਨਾ ਪਾਏ ਕਰੋ।
ਪਾਓ ਤੁਸੀਂ ਆਪੇ।